बी एस बॉर्डर सिक्योरिटी फोर्स से गुरदासपुर पुलिस को ज्वाइंटली एक काफ़ी बड़ी सफलता मिली है मिति 26 मई 2024 की रात को एक हमिंग साउंड जोड़ा है वो डिटेक्ट होी ओ पी चंदू बडाला जितने बी बीएसएफ के अलर्ट जवान ने इमीडिएटली जो है वो इन्फॉर्मेन आगे शेयर की जिसको तो बाद बी एस एफ द्वारा तीन राउंड भी फायर किए गए ਉਸ ਤੋਂ ਬਾਅਦ ਇੱਕ ਜੁਆਇੰਟ ਸਰਚ ਆਪਰੇਸ਼ਨ ਕੀਤਾ ਗਿਆ ਜਿਹਦੇ ਵਿੱਚ ਸਾਨੂੰ ਇੱਕ ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ ਜੋ ਸਸਪੈਕਟਡ ਹੈ ਰੋਹਿਨ ਲੱਗ ਰਹੀ ਹੈ ਇਹ ਐਪ੍ਰੋਕਸੀਮੇਟਲੀ 10.645 ਕਿਜੀ ਹੈ ਔਰ ਉਸ ਤੋਂ ਫਰਦਰ ਡਵੈਲਪਮੈਂਟ ਕਰਦੇ ਹੋਏ ਅਸੀਂ ਹੋਰ ਵੀ ਸਰਚ ਆਪਰੇਸ਼ਨ ਕੀਤਾ ਜਿਸ ਦੇ ਵਿੱਚ ਸਾਨੂੰ ਇੱਕ ਡਰੋਨ ਹੈਲੀਕਾਪਟਰ ਜਿਹੜਾ ਹੈ ਉਹ ਵੀ ਰਿਕਵਰ ਹੋਇਆ ਤੇ ਸਾਰੇ ਮੈਟਰ ਦੀ ਫਰਦਰ ਇਨਵੈਸਟਿਗੇਸ਼ਨ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਤੇ ਉਹ ਥੋੜੀ ਵਕਤ ਦੀ ਜਗ੍ਹਾ ਤੋਂ ਮਿਲਿਆ ਦੂਜੀ ਜਗ੍ਹਾ ਤੋਂ ਪਰ ਕਿ ਇੱਕ ਕੀਤਾ ਅਜ ਹੈ ਕਿ ਰਸਤੇ ਕਣੀ ਤੇ ਦੇ ਵਿੱਚ ਸਾਡੇ ਕੋਲ ਸਸਪੈਕਟਸ ਹੈਗੇ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਫਰਦਾ ਹੀ ਮਿਸਟਰੀਅਸ ਕਿਉਂਕਿ ਹਲੇ ਪੁੱਛੀ ਟਾਈਮ ਦਿੱਤਾ ਹੈ ਅਸੀਂ ਵੀ ਫਰਦਾ ਇਨਵੈਸਟੀਗੇਸ਼ਨ ਕਰਦੇ ਹਾਂ ਸਾਨੂੰ ਉਮੀਦ ਹੈ ਜਲਦੀ ਇਹ ਬੰਦੇ ਫੜੇ ਜਾਣਗੇ ਸਾਡੇ ਮੰਤਰੀ ਕਿ ਉਹ ਵੀ ਨਹੀਂ ਗਈ ਉਹ ਇੱਕ ਦਾ ਬਿਸਟੋਰਸ ਨੇ ਕੀ ਕੀਤੀ ਗੱਲ ਕਿ ਸਰ ਤੁਰੰਤ ਅਗਰ ਕਰਦੇ ਇਹਨਾਂ ਦਾ ਦੇ ਵਿੱਚ ਦੌਰ ਦੇ ਮਤਲਬ ਉਹੀ ਸਪੈਸ਼ਲੀ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਬਿਕੋਜ਼ ਟੂਨ ਜਾਪਤਾ ਚੱਲ ਰਿਹਾ ਹੈ ਜੀ ਹਰ ਕਿਤੇ ਨਾਕੇ ਵੀ ਲਾਏ ਨੇ ਸਰਚ ਆਪਰੇਸ਼ਨ ਵੀ ਚੱਲ ਰਿਹਾ ਹੈ ਬੀਐਸਐਫ ਵੀ ਆਲਸੋ ਔਨ ਹਾਈ ਅਲਰਟ ਸੋ ਇਸ ਕਰਕੇ ਸਾਨੂੰ ਜਿਹੜੀ ਵੀ ਕੋਈ ਕ੍ਰਾਸ ਬਾਰਡਰ ਕੋਈ ਸਮਗਲਿੰਗ ਹੋ ਰਹੀ ਹੈ ਜਾਂ ਕੋਈ ਕ੍ਰਾਸ ਬਾਰਡਰ ਤੋਂ ਕੋਈ ਐਕਟੀਵਿਟੀ ਹੋ ਰਹੀ ਹੈ ਉਹਦੇ ਤੇ ਵੀ ਸਾਡੀ ਦੋਨੋਂਾਂ ਦੀ ਇਹ ਦੋਨੋਂ ਜਿਹੜੇ ਏਜੰਸੀਜ਼ ਹਨ ਨਾ ਦਿਨ ਨਜ਼ਰ ਹੈਗੀ ਤੇ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ और ये खुदी सफलता इस कारण ही है क्योंकि बी एस एफ भी काफ़ी अलर्ट सी तो पुलिस की पेट्रोलिंग है वो भी अलर्ट थी उन्होंने मिलकर काफ़ी अच्छा रिकवरी भी की है तो रूम भी किया बख मुकदमें रिकवरी कर चुके हैं एक जो सा नाक है उठों की रिकवरी हुई है कैश की भी रिकवरी हुई है तो ड्रग्स की हैरोइन की भी रिकवरी हुई है इम्पैक्ट वेपन की भी अस रिकवरी की है ਸਾਡੇ ਵਕਫ ਵਕ ਨਾਤੇ ਪੂਰੇ ਡਿਸਟ੍ਰਿਕਟ ਦੇ ਵਿੱਚ ਲੱਗੇ ਆ ਉਥੋਂ ਬਰੀਫਿੰਗ ਕਰਕੇ ਸਟਾਫ ਨੂੰ ਡਿਪਲੋਏ ਕੀਤਾ ਜਾਂਦਾ ਹੈ ਕਈ ਸਾਰੇ ਤਾਮਾ ਤੇ ਜਿਹੜੀ ਸਾਡੀ ਸੀਐਪੀ ਤੋਂ ਮਿਲਿਆ ਉਹਨਾਂ ਨੂੰ ਡਿਪਲੋਏ ਕੀਤਾ ਗਿਆ ਹੈ ਉਹ ਜੁਆਇੰਟਲੀ ਜਿਹੜਾ ਹੈ ਪੂਰੀ ਡਿਸਟ੍ਰਿਕਟ ਪੁਲਿਸ ਤੇ ਜਿਹੜੀ ਸਾਡੀ ਸੈਂਟਰਲ ਅਰਮਡ ਫੋਰਸਸ ਉਹਨਾਂ ਦੇ ਨਾਲ ਮਿਲ ਕੇ ਅਸੀਂ ਪੈਟ੍ਰੋਲਿੰਗ ਵੀ ਕਰ ਰਹੇ ਹਾਂ ਤੇ ਚੈਕਿੰਗ ਵੀ ਕਰ ਰਹੇ ਹਾਂ ਮਤਲਬ ਕੀ ਜਸ ਅਸੀਂ ਅਸੀਂ ਸਵਗਲ अराउंड ਤਾਂ ਇਹੀ ਮੈਸੇਜ ਹੈ ਕਿ ਉਹ ਆਪਣੀ ਇਲੀਗਲ ਐਕਟੀਵਿਟੀਜ਼ ਰੋਕਣ ਕਿਉਂਕਿ ਇਹਨੂੰ ਅਸੀਂ ਲੌਜੀਕਲ ਐਂਡ ਤੱਕ ਲੈ ਜਾਵਾਂਗੇ ਇੰਸ਼ੋਰ ਕਰਾਂਗੇ ਕਿ ਇਹਦੇ ਵਿੱਚ ਜਿਹੜੀ ਸਭ ਤੋਂ ਸਖਤ ਸਜ਼ਾ ਵੀ ਹੋਏ ਆਫਟਰ ਇਨਵੈਸਟੀਗੇਸ਼ਨ ਇਸ ਕੰਪਲੀਟਡ ਹੋਰ ਅੱਗੇ ਵੀ ਅਸੀਂ ਲਗਾਤਾਰ ਇਹਨਾਂ ਦੇ ਜਿਹੜੇ ਵੀ ਮੋਡਿਊਲ ਹੈ ਉਹਨਾਂ ਨੂੰ ਬਸ ਕਰਾਂਗੇ ਤੇ ਇਹਦੇ ਖਾਤੇ ਸਾਡੀ ਮੂਵੀਮ ਜੜੀ ਹੋ ਜਾ ਰਹੀ ਹੈ